Thank you, Jesus. Hallelujah. Praise the Lord, everyone. ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਕਿ ਪ੍ਰਭੂ ਨੇ ਅੱਜ ਦਾ ਇਹ ਸੋਹਣਾ ਦਿਨ ਸਾਨੂੰ ਬਖਸ਼ਿਆ ਆ ਕਿ ਅਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਇੱਕ ਮਨ ਹੋ ਸਕੇ ਆ। ਸੋ ਇਹ ਪ੍ਰਭੂ ਦੀ ਬਹੁਤ ਵੱਡੀ ਕਿਰਪਾ ਆ। ਸੋ ਸ਼ਾਮ ਦੇ ਪਿਆਰੇ ਮਾਹੌਲ ਦੇ ਨਾਲ ਮੈਂ ਤੁਹਾਨੂੰ ਅੱਜ khojewala ਚਰਚ ਦੀਆਂ ਤਿਆਰੀਆਂ ਦਾ ਪਿਆਰਾ ਦ੍ਰਿਸ਼ ਦਿਖਾਊਂਗਾ। ਔਰ ਸੱਚਮੁੱਚ ਇਹ ਬਹੁਤ ਸੋਹਣੀ ਸ਼ਾਮ ਆ। ਅੱਜ ਦੀ ਇਸ ਈਵਨਿੰਗ ਦੇ ਵਿੱਚ ਮੈਂ ਸੋਚਿਆ ਸੀਗਾ ਕਿ ਅੱਜ ਆਪ ਲਾਈਵ ਕਰਾਂਗੇ ਤੇ ਮੈਂ ਤੁਹਾਨੂੰ ਕੁਝ ਜਾਣਕਾਰੀਆਂ ਵੀ ਦਊਂਗਾ khojewala ਚਰਚ ਦੇ ਬਾਰੇ। ਮੈਂ welcome ਕਰਦਾ ਸ਼ੇਰੂ ਦੁੱਗਲ ਜੀ, ਪ੍ਰੇਜ਼ the Lord. So entry ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੋ ਬੋਰਡ ਦੇਖਦੇ ਹਾਂ, ਜਿਹਦੇ ਵਿੱਚ ਪਾਸਟਰ ਗੁਰਸ਼ਰਨ ਜੀ ਜੋ ਜ਼ੂਮ ਮੀਟਿੰਗ ਲੈ ਰਹੇ ਆ, ਹਰ ਦਿਨ ਜਿਹੜੀ ਜ਼ੂਮ ਮੀਟਿੰਗ ਚੱਲ ਰਹੀ ਆ ਉਹਦੇ ਵਿਸ਼ੇ ਦੇ ਵਿੱਚ ਇਹ ਪੋਸਟਰ ਲੱਗਾ ਹੋਇਆ ਆ। ਸੋ ਆਹ ਆਪਣੇ ਚਰਚ ਦੀਆਂ ਆਈਡੀਜ਼ ਆ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਕੇ ਆ ਚਰਚ ਦੇ ਲਈ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਹਾਲੇਲੂਇਆ। ਸੋ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਤੁਸੀਂ ਆ, ਤਿਆਰੀ ਕਰਦੇ ਰਹੋ ਆਪਣੀ। ਹਾਲੇਲੂਇਆ। ਜਦੋਂ ਆਪਾਂ ਤਿਆਰੀ ਕਰਦੇ ਰਹਿੰਦੇ ਆ ਕਿਸੇ ਚੀਜ਼ ਦੇ ਵਿੱਚ, ਮੰਨ ਲਓ ਆਪਾਂ ਕਿਸੇ ਵਿਆਹ ਤੇ ਜਾਣਾ ਆ, ਆਪਾਂ ਪਹਿਲਾਂ ਤਿਆਰੀ ਕਰਦੇ ਆ। ਹਾਲੇਲੂਇਆ। ਤੇ ਜਦੋਂ ਆਪਾਂ ਪਹਿਲਾਂ ਪ੍ਰਿਪੇਅਰ ਹੁੰਦੇ ਆ, ਤਿਆਰੀ ਕਰਦੇ ਆ, ਤੇ ਆਪਣਾ ਸਾਰਾ ਕੁਝ ਜਿਹੜਾ ਆ ਉਹ ਬੈਸਟ ਹੁੰਦਾ ਆ। ਹਾਲੇਲੂਇਆ। ਸਾਰਾ ਕੁਝ ਜਿਹੜਾ ਆ ਉਹ ਸਫਲ ਹੁੰਦਾ ਆ। ਹਾਲੇਲੂਇਆ। ਸੋ ਜੇਕਰ ਤੁਸੀਂ ਪ੍ਰਭੂ ਦੇ ਘਰ ਦੇ ਵਿੱਚ ਆਉਣਾ ਤੇ ਸੰਡੇ ਇੱਕ ਗੋਲ ਸੈੱਟ ਕਰਕੇ ਆਉਣਾ। ਹਾਲੇਲੂਇਆ। ਆਪਾਂ ਹਰ ਸ਼ਨੀਵਾਰ ਅ, ਮੇਰੇ ਖਿਆਲ ਨਾਲ ਲਾਈਵ ਹੋਇਆ ਕਰਾਂਗੇ ਤੇ ਹਰ ਸੰਡੇ ਇੱਕ ਨਵੀਂ ਚੀਜ਼ ਨੂੰ ਕੈਚ ਕਰਨ ਦੀ ਕੋਸ਼ਿਸ਼ ਕਰਾਂਗੇ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਅੱਜ ਦੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਬਹੁਤ ਸਾਰੇ ਭੈਣ ਭਰਾ ਪ੍ਰਭੂ ਦੀ ਖਿਦਮਤ ਦੇ ਲਈ ਆਪਣੇ ਨਾਲ ਮਿਲ ਕੇ ਪ੍ਰਭੂ ਦੀ ਵਡਿਆਈ ਕਰ ਸਕਣ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ ਕਿ ਤੁਸੀਂ ਵੀ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬਣੇ ਰਹਿਣਾ ਆ ਤਾਂ ਕਿ ਪ੍ਰਭੂ ਦੇ ਹਜ਼ੂਰੋਂ ਇੱਕ ਵੱਡਾ ਬਲ ਪ੍ਰਾਪਤ ਕਰ ਸਕੋ। ਹਾਲੇਲੂਇਆ। ਸੋ ਜੇਕਰ ਤੁਸੀਂ ਨਵੇਂ ਆ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਤਾਂ ਜੋ ਨਵੀਂ ਅਪਡੇਟ ਜਿਹੜੀ ਆ ਤੁਹਾਨੂੰ ਮਿਲਦੀ ਰਹੇ। ਹਾਲੇਲੂਇਆ। ਸੋ ਮਸੀਹ ਦੇ ਲਈ, ਉਹਦੇ ਆਉਣ ਦੇ ਲਈ ਇੱਕ ਅਦਭੁਤ ਤਿਆਰੀ ਸਾਡੀ ਹੋਣੀ ਚਾਹੀਦੀ ਆ, ਇੱਕ ਵੰਡਰਫੁਲ ਤਿਆਰੀ ਜਿਹੜੀ ਹੋਣੀ ਚਾਹੀਦੀ ਆ, ਸਕਸੈਸ ਨਾਲ ਭਰੀ ਹੋਈ ਤਿਆਰੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਉਹਨੇ ਆਉਣਾ ਆ ਉਹਨੇ ਸਾਨੂੰ ਨਾਲ ਲੈ ਕੇ ਜਾਣਾ ਆ। ਇਸ ਖੁਸ਼ੀ ਦੇ ਵਿੱਚ ਆਪਣਾ ਹਰ ਇੱਕ ਸਮਾਂ ਜਿਹੜਾ ਆ ਕੀਮਤੀ ਸਮਝੋ, ਉਸ ਕੀਮਤੀ ਸਮੇਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲਾਹੇਵੰਦ ਬਣਾਓ ਆਪਣੇ ਲਈ। ਹਾਲੇਲੂਇਆ। ਕਹਿੰਦਾ ਸਮਾਂ ਮਾੜਾ ਆ, ਇਸ ਨੂੰ ਆਪਣੇ ਲਈ ਲਾਭਕਾਰੀ ਬਣਾ ਲਓ। ਹਾਲੇਲੂਇਆ। ਸਾਨੂੰ ਖੁਦ ਨੂੰ ਇਸ ਸਮੇਂ ਨੂੰ ਆਪਣੇ ਲਈ ਬੈਨੀਫਿਟ ਵਾਲਾ ਬਣਾਉਣਾ ਪੈਣਾ ਆ, ਕਿਉਂਕਿ ਸਮੇਂ ਜਿਹੜੇ ਆ ਉਹ ਮਾੜੇ ਆ। ਹਾਲੇਲੂਇਆ। ਇਸ ਸਮੇਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿੱਦਾਂ ਦਾ ਢਾਲਣਾ ਆ, ਉਹ ਤੁਹਾਡੇ ਤੇ ਫੁੱਲੀ ਡਿਪੈਂਡ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੈਰੀ ਦੋ ਤਰੀਕਿਆਂ ਨਾਲ ਜਿਹੜਾ ਆ ਮਨੁੱਖ ਜਾਤ ਨੂੰ ਭਰਮਾ ਰਿਹਾ ਆ, ਇੱਕ ਤੇ ਪੈਸੇ ਦੇ ਨਾਲ, ਇੱਕ ਵਿਭਚਾਰ ਦੇ ਨਾਲ। ਹਾਲੇਲੂਇਆ। ਸੋ that ਇਹ ਪ੍ਰੈਕਟੀਕਲ ਵਰਕ ਆ ਸਾਰਾ। ਸਪਿਰਚੁਅਲੀ ਜਦੋਂ ਤੁਸੀਂ ਇਸ ਚੀਜ਼ ਨੂੰ ਦੇਖਦੇ ਆ, ਇਹ ਸਪਿਰਚੁਅਲੀ ਜਦੋਂ ਤੁਸੀਂ ਦੇਖਦੇ ਆ ਕਿ ਸ਼ੈਤਾਨ ਜਿਹੜਾ ਆ, ਦੁਸ਼ਟ ਜਿਹੜਾ ਆ, ਬੁਰੇ ਵਿਚਾਰਾਂ ਦੇ ਨਾਲ ਮਨੁੱਖ ਜਾਤ ਨੂੰ ਭ੍ਰਿਸ਼ਟ ਕਰਨ ਦੀ ਕੋਸ਼ਿਸ਼ ਕਰਦਾ ਆ। ਜੇ ਬੁਰੇ ਵਿਚਾਰਾਂ ਤੋਂ ਮਨੁੱਖ ਬਚਦਾ ਆ ਤੇ ਉਹ ਉਹਦੇ ਮੂਹਰੇ ਇੱਕ ਲਾਲਚ ਲੈ ਕੇ ਆਉਂਦਾ ਆ। ਸੋ ਇਹਨਾਂ ਦੋਨਾਂ ਚੀਜ਼ਾਂ ਤੋਂ ਬਚਣ ਦੇ ਲਈ ਸਾਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਆ। ਹਾਲੇਲੂਇਆ। ਜੇ ਅਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ ਆ, ਜੇ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ, ਜੇ ਅਸੀਂ ਉਸ ਪਰਮੇਸ਼ਵਰ ਦੀ ਮਹਿਕ ਦੇ ਵਿੱਚ ਚੱਲਦੇ ਆ, ਤਾਂ ਦੁਰਗੰਧ ਦਾ ਸਾਡੇ ਉੱਤੇ ਕੋਈ ਪ੍ਰਭਾਵ ਨਹੀਂ ਪੈਣਾ, ਕਿਸੇ ਵੀ ਬੈਡ ਐਨਵਾਇਰਮੈਂਟ ਦਾ ਸਾਡੇ ਉੱਤੇ ਕੋਈ ਬੁਰਾ ਇੰਪੈਕਟ ਨਹੀਂ ਪੈਣਾ। ਹਾਲੇਲੂਇਆ। ਸੋ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਮਨ ਭਾਉਂਦੇ ਬਣਾਉਂਦੇ ਰਹਿਣਾ ਆ, ਦੇਖਦੇ ਰਹਿਣਾ ਆ। ਹਾਲੇਲੂਇਆ। ਦੇਖਦੇ ਰਹੋ, ਆਪਣੇ ਆਪ ਨੂੰ ਜਾਂਚਦੇ ਰਹੋ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜਿਹੜਾ ਆਪਣੇ ਆਪ ਨੂੰ ਜਾਂਚਦਾ ਆ ਉਹ ਜਾਂਚਿਆ ਨਹੀਂ ਜਾਂਦਾ ਹੈਗਾ, ਪਰ ਜਿਹੜਾ ਦੂਸਰਿਆਂ ਨੂੰ ਜਾਂਚਦਾ ਆ ਉਹ ਜ਼ਰੂਰ ਤਾੜਿਆ ਜਾਂਦਾ ਆ, ਕਿਉਂਕਿ ਉਹਨੇ ਆਪਣੀ ਗਲਤੀ ਨੂੰ ਨਹੀਂ ਸੁਧਾਰਿਆ। ਜੇ ਆਪਾਂ ਆਪਣੀ ਗਲਤੀ ਨੂੰ ਸੁਧਾਰ ਲੈਂਦੇ ਆ ਤੇ ਅਸੀਂ ਹਰ ਇੱਕ ਬੁਰੀ ਚੀਜ਼ ਤੋਂ ਬਚੇ ਰਹਿੰਦੇ ਆ। ਆਪਾਂ ਆਪਣੀਆਂ ਕਮੀਆਂ ਨੂੰ ਕੱਢਣਾ ਆ, ਦੂਸਰਿਆਂ ਦੀਆਂ ਕਮੀਆਂ ਵੱਲ ਨੂੰ ਨਹੀਂ ਜਾਣਾ ਹੈਗਾ। ਹਾਲੇਲੂਇਆ। ਜਦੋਂ ਆਪਾਂ ਦੂਸਰਿਆਂ ਦੀਆਂ ਕਮੀਆਂ ਨੂੰ ਦੇਖਦੇ ਆ ਤੇ ਸਾਨੂੰ ਲੱਗਦਾ ਆ ਕਿ ਅਸੀਂ ਬਹੁਤ ਪਰਫੈਕਟ ਆ। ਨਹੀਂ, ਮੈਂ ਕਹਿੰਦਾ ਜੇ ਬੰਦਾ ਆਪਣੇ ਆਪ ਤੇ ਹੀ ਕੰਮ ਕਰ ਲਵੇ ਤੇ ਉਹ ਸਕਸੈਸਫੁਲ ਆ। ਹਾਲੇਲੂਇਆ।
ਹਾਲੇਲੂਇਆ।
ਸੋ ਇਹ ਚਰਚ ਦੀ ਮੇਨ ਐਂਟਰੀ ਆ, ਇਹ ਚਰਚ ਦੀ ਮੇਨ ਐਂਟਰੀ ਆ ਤੇ ਇੱਥੋਂ ਦੀ ਕੱਲ੍ਹ ਨੂੰ ਸੰਗਤਾਂ ਜਿਹੜੀਆਂ ਪ੍ਰਵੇਸ਼ ਕਰਨਗੀਆਂ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਆ। ਸੇਮ ਗੇਟ ਐਂਟਰੀ ਦੇ ਵਿੱਚੋਂ ਦੀ ਆਪਾਂ ਨੂੰ khojewal ਚਰਚ ਦਾ ਦੂਸਰਾ ਪਾਰਟ ਵੀ ਦਿਖਦਾ ਆ, ਦੂਸਰੀ ਬਿਲਡਿੰਗ। ਹਾਲੇਲੂਇਆ। ਆਓ ਆਪਾਂ ਤੁਹਾਨੂੰ ਚਰਚ ਦੀ ਸੈਰ ਕਰਾਵਾਂਗੇ। ਚਰਚ ਦੇ ਵਿੱਚ ਸੇਵਾ ਚੱਲ ਰਹੀ ਆ, ਸੰਗਤਾਂ ਆਈਆਂ ਹੋਈਆਂ ਆ। ਸੋ ਤੁਸੀਂ ਆਓ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਉਣਾ ਜ਼ਰੂਰੀ ਆ। ਬਚਨ ਦੇ ਵਿੱਚ ਲਿਖਿਆ ਆ, ਕਹਿੰਦਾ ਛੇ ਦਿਨ ਤੂੰ ਕੰਮ ਕਰ, ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਮੇਰੀ ਹਜ਼ੂਰੀ ਦੇ ਵਿੱਚ ਆ। ਮਤਲਬ ਇਹ ਡੈਫੀਨੇਟਲੀ ਪੱਕਾ ਰੂਲ ਬਣ ਚੁੱਕਾ ਆ ਕਿ ਹਾਂ, ਆਪਾਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਉਣਾ ਆ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ। ਹਾਲੇਲੂਇਆ। ਕਿਉਂਕਿ ਪ੍ਰਭੂ ਪਵਿੱਤਰ ਆ। ਹਾਲੇਲੂਇਆ। ਜਦੋਂ ਤੁਸੀਂ ਉਹਨੂੰ ਤੱਕਦੇ ਰਹੋਗੇ, ਕਦੇ ਸ਼ਰਮਿੰਦੇ ਨਹੀਂ ਹੋਵੋਗੇ। ਬਹੁਤੇ ਲੋਕ ਅੱਜ ਸ਼ਰਮਿੰਦੇ ਹੁੰਦੇ ਆ ਕਿਉਂਕਿ ਉਹਨਾਂ ਨੇ ਆਪਣੀਆਂ ਅੱਖਾਂ ਜਿਹੜੀਆਂ ਆ ਉਹ ਮਨੁੱਖਾਂ ਦੇ ਉੱਤੇ ਲਾਈਆਂ ਹੋਈਆਂ ਆ। ਹਾਲੇਲੂਇਆ। ਲੋਕ ਮਨੁੱਖਾਂ ਵੱਲ ਦੇਖਦੇ ਆ ਕਿ ਮਨੁੱਖ ਸ਼ਾਇਦ ਸਾਡੀ ਹੈਲਪ ਕਰਨਗੇ, ਪਰ ਨਹੀਂ, ਮਨੁੱਖ ਤੁਹਾਡੀ ਹੈਲਪ ਨਹੀਂ ਕਰ ਸਕਦੇ। ਮਨੁੱਖ ਧੋਖਾ ਦੇ ਸਕਦੇ ਆ, ਪਰ ਪ੍ਰਭੂ ਕਦੇ ਧੋਖਾ ਨਹੀਂ ਦਿੰਦੇ। ਇਸ ਚੀਜ਼ ਨੂੰ ਸਦਾ ਯਾਦ ਰੱਖਿਓ। ਹਾਲੇਲੂਇਆ। ਐਂਟਰੀ ਦੇ ਅੰਦਰ ਆਉਂਦਿਆਂ ਹੀ ਮੈਂ ਦੇਖਦਾ ਆ ਖਜੂਰ ਦੇ ਬਹੁਤ ਸੋਹਣੇ ਰੁੱਖ। ਹਾਲੇਲੂਇਆ। ਕਹਿੰਦਾ ਤੂੰ ਖਜੂਰ ਦੇ ਰੁੱਖ ਵਾਂਗੂ ਲਹਿਲਹਾਊਂਗਾ। ਖਜੂਰ ਦੇ ਰੁੱਖ ਦਾ ਇੱਕ ਬਹੁਤ ਵੱਡਾ ਭੇਤ ਆ। ਹਾਲੇਲੂਇਆ। ਖਜੂਰ ਦੇ ਰੁੱਖ ਦਾ ਇੱਕ ਬਹੁਤ ਵੱਡਾ ਭੇਤ ਆ, ਕਿਉਂਕਿ ਖਜੂਰ ਦਾ ਰੁੱਖ ਜਿਹੜਾ ਆ ਉਹ ਸੁੱਕੇ ਥਾਂਹਾਂ ਦੇ ਉੱਤੇ ਜਿਹੜਾ ਆ ਉੱਗਦਾ ਆ। ਹਾਲੇਲੂਇਆ। ਰਾਜਸਥਾਨ ਦੇ ਵਿੱਚ ਜਿੱਥੇ ਕੋਈ ਪਾਣੀ ਹੁੰਦਾ ਹੈਗਾ, ਉੱਥੇ ਇਹ ਰੁੱਖ ਉੱਗਦਾ ਆ ਔਰ ਇਹਦੀ ਇਹ ਖਾਸੀਅਤ ਆ, ਇਹ ਸੁੱਕੇ ਥਾਵਾਂ ਦੇ ਉੱਤੇ ਵੀ ਫਲ ਦਿੰਦਾ ਆ। ਹਾਲੇਲੂਇਆ। ਅਸੀਂ ਵੀ ਇੱਦਾਂ ਦੇ ਬਣਨਾ ਆ, ਕੁਛ ਮਿਲੇ ਜਾਂ ਨਾ ਮਿਲੇ। ਹਾਲੇਲੂਇਆ। ਪਰ ਅਸੀਂ ਪਰਮੇਸ਼ਵਰ ਦੇ ਵਿੱਚ ਖੜੇ ਰਹਿਣਾ ਆ। ਕਹਿੰਦਾ ਵਿਸ਼ਵਾਸ ਪਰਖਾ ਜਾਏਗਾ, ਆਨੰਦ ਸਮਝੋ। ਹਾਲੇਲੂਇਆ। ਵਿਸ਼ਵਾਸ ਪਰਖ ਹੋਣਾ ਆ ਕਿ ਤੁਸੀਂ ਉਸ ਵਿਸ਼ਵਾਸ ਦੇ ਵਿੱਚ ਖਰੇ ਨਿਕਲਣਾ ਆ। ਜਦੋਂ ਯੂਸਫ ਦਾ ਸਾਰਾ ਕੁਝ ਖੋਇਆ ਗਿਆ, ਯੂਸਫ ਦੇ ਕੋਲੋਂ ਜਦੋਂ ਸਾਰਾ ਕੁਝ ਉਹਦਾ ਚਲਿਆ ਗਿਆ, ਇੱਕ ਪਰਖ ਸੀਗੀ ਜਿਹਦੇ ਵਿੱਚ ਉਹਦਾ ਸਾਰਾ ਕੁਝ ਚਲ ਗਿਆ। ਹਾਲੇਲੂਇਆ। ਪਰ ਉਸ ਸਮੇਂ ਦੇ ਵਿੱਚ ਵੀ ਉਹਨੇ ਪਰਮੇਸ਼ਵਰ ਨੂੰ ਧੰਨ ਆਖਿਆ, ਪਰਮੇਸ਼ਵਰ ਨੂੰ ਮੁਬਾਰਕ ਆਖਿਆ ਤੇ ਪਰਮੇਸ਼ਵਰ ਨੇ ਉਹਨੂੰ ਇੰਨਾ ਬਲੈਸ ਕੀਤਾ, ਇੰਨਾ ਬਲੈਸ ਕੀਤਾ ਕਿ ਉਹਦੀਆਂ ਧੀਆਂ ਜਿਹੀਆਂ ਧੀਆਂ ਪੂਰੇ ਦੇਸ਼ ਦੇ ਵਿੱਚ ਨਹੀਂ ਸੀ, ਉਹਨਾਂ ਦੇ ਬੱਚਿਆਂ ਵਰਗੇ ਬੱਚੇ ਪੂਰੇ ਧਰਤੀ ਦੇ ਉੱਤੇ ਨਹੀਂ ਸੀ। ਪ੍ਰਭੂ ਜਦੋਂ ਬਲੈਸ ਕਰਨਗੇ, ਉਹ ਸਮਾਂ ਬਹੁਤ ਬਲੈਸ ਹੋਊਗਾ, ਉਹ ਟਾਈਮ ਬਹੁਤ ਬਲੈਸ ਹੋਊਗਾ, ਉਹ ਹਰ ਇੱਕ ਚੀਜ਼ ਬਹੁਤ ਬਲੈਸ ਹੋਊਗੀ ਜਦੋਂ ਪਰਮੇਸ਼ਵਰ ਜੀ ਤੁਹਾਨੂੰ ਬਲੈਸ ਕਰਨਗੇ। ਹਾਲੇਲੂਇਆ। ਸੋ ਖੜੇ ਰਹਿਣਾ ਆ, ਅੜੇ ਰਹਿਣਾ ਆ, ਤਾਂ ਜੋ ਪਰਮੇਸ਼ਵਰ ਤੁਹਾਨੂੰ ਬਲੈਸ ਕਰ ਸਕਣ। ਹਾਲੇ ਪਰਮੇਸ਼ਵਰ ਜੀ ਤੁਹਾਨੂੰ ਤਾਂ ਬਲੈਸ ਕਰਨਗੇ ਜੇਕਰ ਤੁਸੀਂ ਖੜੇ ਰਹੋਗੇ। ਅਯੂਬ ਦੇ ਉੱਤੇ ਲੋਕ ਲੋਕ ਦੇਖਦੇ ਆ ਅਯੂਬ ਦੀਆਂ ਬਲੇਸਿੰਗਸ ਨੂੰ, ਲੋਕ ਦੇਖਦੇ ਆ ਅਯੂਬ ਦੇ ਉਸ ਕਰੈਕਟਰ ਨੂੰ ਕਿ ਹਾਂ, ਉਹ ਖੜਾ ਰਿਹਾ, ਉਹ ਅੜਿਆ ਰਿਹਾ, ਪਰ ਉਹ ਨਹੀਂ ਦੇਖਦੇ ਉਸ ਮਿਹਨਤ ਨੂੰ। ਉਹ ਮਿਹਨਤ ਕਰਦਾ ਸੀ, ਪਰਮੇਸ਼ਵਰ ਦੇ ਵਿੱਚ ਰਹਿੰਦਾ ਹੁੰਦਾ ਸੀ। ਹਾਲੇਲੂਇਆ। ਉਹਨੇ ਮਿਹਨਤ ਕੀਤੀ ਤੇ ਪਰਮੇਸ਼ਵਰ ਨੇ ਉਹਨੂੰ ਬਲੈਸ ਕੀਤਾ। ਹਾਲੇਲੂਇਆ। ਜੇਕਰ ਤੁਸੀਂ ਵੀ ਪਰਮੇਸ਼ਵਰ ਦੇ ਵਿੱਚ ਖੜੇ ਰਹੋਗੇ, ਅੜੇ ਰਹੋਗੇ ਆਪਣੇ ਵਿਸ਼ਵਾਸ ਦੇ ਵਿੱਚ ਜੋ ਪਰ ਬਖਸ਼ਿਆ ਆ, ਵਿਸ਼ਵਾਸ ਦੀ ਇੱਕ ਚੰਗੀ ਲੜਾਈ ਦੇ ਵਿੱਚ ਲੱਗੇ ਰਹੋਗੇ, ਤਾਂ ਜ਼ਰੂਰ ਆ ਉਹ ਬਲੇਸਿੰਗ ਜਿਹੜੀ ਤੁਹਾਡੀ ਟੈਸਟ ਤੋਂ ਬਾਅਦ ਚ ਆਊਗੀ, ਦੁਨੀਆ ਖੜ ਖੜ ਦੇਖੂਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਆਪਾਂ ਉਦਾਂ ਹੀ ਵਧਣਾ ਆ, ਉਦਾਂ ਹੀ ਵਿਸ਼ਵਾਸ ਰੱਖਣਾ ਆ ਪ੍ਰਭੂ ਤੇ, ਜਿੱਦਾਂ ਪਰਮੇਸ਼ਵਰ ਦੇ ਦਾਸ ਨੇ, ਅਯੂਬ ਨੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਿਆ। ਹਾਲੇਲੂਇਆ। ਅਯੂਬ ਬਲੈਸਡ ਪਰਮੇਸ਼ਵਰ ਦਾ ਬੰਦਾ ਆ। ਹਾਲੇਲੂਇਆ। ਔਰ ਪਰਮੇਸ਼ਵਰ ਨੂੰ ਫਕਰ ਆ ਆਪਣੇ ਬੰਦੇ ਉੱਤੇ। ਇਦਾਂ ਹੀ ਪਰਮੇਸ਼ਵਰ ਸਾਡੇ ਉੱਤੇ ਫਕਰ ਕਰਨ। ਹਾਲੇਲੂਇਆ। ਕਿ ਹਾਂ, ਇਹ ਮੇਰਾ ਬੇਟਾ ਆ, ਇਹ ਮੇਰਾ ਬੇਟਾ ਆ। ਔਰ ਪਰਮੇਸ਼ਵਰ ਸਾਡੇ ਉੱਤੇ ਫਕਰ ਕਰਕੇ ਕਹਿਣ ਕਿ ਹਾਂ, ਇਹ ਮੇਰਾ ਬੇਟਾ ਆ। ਇੱਕ ਮਾਂ ਜਦੋਂ ਉਹਦਾ ਬੱਚਾ ਜਿਹੜਾ ਆ ਅ, ਸਫਲਤਾ ਦੇ ਵਿਸ਼ੇ ਦੇ ਵਿੱਚ ਵਾਧਾ ਆ, ਤੇ ਉਹਦੀ ਮਾਂ ਦਾ ਸੀਨਾ ਜਿਹੜਾ ਆ ਸ਼ਾਨ ਦੇ ਨਾਲ ਉੱਚਾ ਹੋ ਜਾਂਦਾ ਆ, ਉਹਦਾ ਸਿਰ ਉੱਚਾ ਹੋ ਜਾਂਦਾ, ਤੇ ਇੱਕ ਬਾਪ ਦਾ ਸੀਨਾ ਜਿਹੜਾ ਆ ਉਹ ਚੌੜਾ ਹੋ ਜਾਂਦਾ, ਕਹਿੰਦੇ ਹੁੰਦੇ ਆ ਹਨਾ, ਮਾਣ ਮਾਣ ਦੇ ਨਾਲ ਕਿ ਹਾਂ, ਉਹਦੇ ਧੀਆਂ ਪੁੱਤ ਜਿਹੜੇ ਆ ਉਹ ਸਫਲ ਹੋ ਰਹੇ ਆ। ਪਰਮੇਸ਼ਵਰ ਵੀ ਸਾਡੇ ਉੱਤੇ ਉਦੋਂ ਰੀਝਦਾ ਆ ਜਦੋਂ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲਦੇ ਆ, ਪਰਮੇਸ਼ਵਰ ਦੀ ਕਾਲਿੰਗ ਦੇ ਅਨੁਸਾਰ ਚੱਲਦੇ ਆ। ਹਾਲੇਲੂਇਆ। ਪਰਮੇਸ਼ਵਰ ਦੀ ਮਰਜ਼ੀ ਦੇ ਵਿੱਚ ਜੀਣਾ ਬਹੁਤ ਜ਼ਰੂਰੀ ਆ, ਪਰਮੇਸ਼ਵਰ ਦੀ ਇੱਛਾ ਦੇ ਵਿੱਚ ਅ, ਜੀਣਾ ਬਹੁਤ ਜ਼ਰੂਰੀ ਆ, ਤਾਂ ਕਿ ਪਰਮੇਸ਼ਵਰ ਸਾਨੂੰ ਸਾਰਿਆਂ ਨੂੰ ਬਲੈਸ ਕਰ ਸਕਣ। ਹਾਲੇਲੂਇਆ। ਆਜੋ।